ਹੋਰ ਕੋਈ ਮੇਰੇ ਬੰਦਿਆਂ ਦੇ ਵਿੱਚ ਕੋਈ ਆਪਣੇ ਲੈਵਲ ਨਹੀਂ ਵੀਰੇ, ਕਿਸੇ ਲੈਵਲ ਤੇ ਗੱਲ ਕਰੀ ਦੀ ਹੁੰਦੀ ਆ।
ਸਾਡਾ ਜਵਾਕ
ਉਹ ਗੱਲ ਦਾ ਲਵੇ ਲਾ ਰਿਹਾ।
ਮਾਰ ਲਓ।
ਕਰਨ ਵਾਲੀ ਆ ਤਾਂ ਜਿਹੜਾ ਵੇਚਣ ਆਉਂਦਾ ਪਿੰਡ, ਉਹ ਗੱਲ ਕਰੋ ਵੀ ਉਹ ਰੋਕਣ ਵੀਰੇ।
ਉਹਦੀ ਗੱਲ ਕਰਨੀ ਬਣਾਓ ਉਹਨਾਂ ਦਾ।
ਹੁਣ ਮੈਂ ਕਹਿਣਾ, ਮੈਨੂੰ 8 ਮਹੀਨੇ ਹੋ ਗਏ ਛੱਡੇ ਨੂੰ ਵੀਰੇ, ਮੈਨੂੰ ਆਪਦੀ ਬਿਮਾਰੀ ਦਾ ਹੱਥਾਂ ਦਾ ਨਹੀਂ ਪਤਾ ਕਿ ਮੈਂ ਹੱਥਾਂ ਕੀ ਕਰਦਾ ਯਾਰ। ਜਿਨ੍ਹਾਂ ਦੇ ਆਪਣੇ ਮੁੰਡੇ ਮਰੇ ਨੇ ਨਾ, ਹੈਪੀ ਸਾਰੀ ਦਿਹਾੜੀ ਤਾਂ ਚੱਲਦੀ ਆ ਕਿ ਨਹੀਂ ਚੱਲਦੀ ਆ?
ਉਹ ਤਾਂ ਮੈਂ ਤੇਰੀ ਗੱਲ ਮੰਨ।
ਸਾਰਾ ਕੁਝ ਮਸਲਾ ਹੱਲ ਆ ਜ਼ਿਮੀਂਦਾਰੇ ਕਰਨਗੇ।
ਉਹ ਬਿੱਲਾ ਕਰਿਆ ਬਤੋ ਇਹਨੂੰ ਮੈਨੂੰ ਪਤਾ ਤੈਨੂੰ ਤਾਂ ਯਾਰ।
ਮੈਨੂੰ ਸਾਈਨ ਕਰਾ ਲੈ, ਜਿੱਥੇ ਮਰਜ਼ੀ ਦੇਖ ਲੈ, ਲੱਤਾਂ 'ਚ ਪੂਰੀਆਂ ਭਾਰ ਚੱਲਦੀਆਂ ਨੇ।
ਹਾਂ, ਸੁਣਨਾ ਇਹ ਤਾਂ ਯਾਰ ਤੈਨੂੰ ਮੈਂ ਦੱਸਾਂ ਵੀ ਨਾ, ਇਹ ਤਾਂ ਮੁੱਦਾ ਇਹਨੂੰ ਆਇਆ ਵੀ ਸਾਡਾ ਨਹੀਂ ਕਰਦਾ ਕੀ ਕਰਿਆ, ਮਰ ਗਿਆ ਸਾਰਾ ਕਿੱਲਾ ਮਰ ਗਿਆ।
ਜਿੱਥੇ ਮਰਜ਼ੀ ਛੱਡੀ ਮੈਨੂੰ।
ਉਹ ਦੇਖੋ ਨਾ, ਝੂਠੇ ਉਹ ਕਹਿੰਦਾ ਮੈਂ ਕਹਿੰਦਾ
ਮੇਰੀ ਗੱਲ
ਇਹਦਾ ਬਾਨਾ
ਪੁੱਛ
ਤੂੰ ਗੱਲ ਤਾਂ ਉਰੇ ਡਾਕਟਰ ਬਲਵੀਰ ਬੁਲਾ ਲਾ, ਅਸੀਂ ਇਕੱਠ ਦਿਖਾ ਦਾਂਗੇ ਤੈਨੂੰ। ਨੰਨਾ ਹੋਊਗਾ ਇਹਨਾਂ ਦੇ ਅੱਜ ਆ ਮਰਨ ਇਹ ਇਕੱਠ ਉਰੇ ਇਕੱਠ।
ਖੜੇ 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 ਮੁੰਡੇ ਖੜੇ।
ਖੜੇ ਖੜੇ
ਬਸ ਠੀਕ ਆ ਫਿਰ, ਮੈਂ ਕਿਹਾ ਸਾਰਿਆਂ ਦੇ ਲਿਖਦੇ, ਵੀਰੇ ਵਾਲੇ ਵੀ ਲਿਖ।
ਇਹਦੇ ਕੋਲ ਆ ਉਹ ਕੰਮ ਨਹੀਂ, ਸਰਪੰਚ ਦਾ ਮਸ਼ੀਨ ਲੈ ਕੇ ਗਿਆ ਭਾਈ, ਇਹਦੇ ਕੋਲ ਆ।
ਹਾਂ, ਨੰਬਰ ਆ ਗਿਆ। ਸਪੈਸ਼ਲ ਘਰੇ ਆ ਕੇ ਸਾਨੂੰ ਦੱਸੋ। ਇਹ ਵੀਰੇ ਕਾਮਰੇਡ ਨੇ, ਇਹ ਕੁੱਤੇ ਕਾਮਰੇਡ ਕਹਿੰਦੇ ਜੀ ਸਿੱਧੂ, ਇਹ ਕੁੱਤੇ ਦੇ ਹੱਡ ਨੇ।
ਓਏ ਆ ਬੰਦ ਕਰ ਪਹਿਲਾਂ, ਸਾਈਨ ਕਰਾ ਲੈ ਪਹਿਲਾਂ। ਦੇਖੋ ਜਿਹੜੀਆਂ ਬੈੜੀਆਂ ਨੂੰ ਉਹ ਜਗ੍ਹਾ ਛੱਡੀ ਹੋਈ ਆ ਵੀਰੇ, ਉਹ ਬੰਦ ਕਰ ਉਹ ਵੀ ਬੰਦ
ਆ ਉਹ ਬੱਚੇ ਦੇ ਬਾਈ ਪਤਾ ਫਿਰ ਉਹ ਕਰਨਾ
ਔਰ ਇੱਟਾਂ 'ਚ ਰੱਖ ਅੰਦਰ,
ਹਾਂ। ਲਵਾਣਾ ਵਿਖੇ ਅੱਜ ਮਿਤੀ 5 ਤਰੀਕ ਨੂੰ ਪਿੰਡ ਲਵਾਣਾ ਵਿਖੇ ਨਸ਼ਿਆਂ ਵਿਰੁੱਧ ਭਾਰੀ ਇਕੱਠ ਹੋਇਆ, ਜਿਸ ਵਿੱਚ ਪਿੰਡ ਦੇ ਨੌਜਵਾਨਾਂ ਵੱਲੋਂ ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਦਿਖਾਈ ਦਿੱਤਾ। ਨੌਜਵਾਨਾਂ ਨੇ ਪ੍ਰਣ ਕੀਤਾ ਕਿ ਅਸੀਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰ ਦਾਂਗੇ ਅਤੇ ਸੰਗਠਨ ਕਰਾਂਗੇ, ਜਿਸ ਵਿੱਚ ਕਰਮਜੀਤ ਸਿੰਘ, ਜਸਪ੍ਰੀਤ ਸਿੰਘ, ਹਰਜਿੰਦਰ ਸਿੰਘ, ਜਗਤਾਰ ਸਿੰਘ, ਗੁਰਦਰਸ਼ਨ ਸਿੰਘ, ਐਦਾਂ ਕਰਕੇ 30 ਬੰਦਿਆਂ ਨੇ ਆਪਦਾ ਨਾਂ ਲਿਖਾਏ ਨੇ। ਅਸੀਂ ਇਹ ਕਮੇਟੀ ਮਾਨਯੋਗ ਡੀਐਸਪੀ ਨਾਭਾ ਨੂੰ ਵੀ ਦੇਵਾਂਗੇ, ਐਸਐਸਪੀ ਪਟਿਆਲਾ ਨੂੰ ਵੀ ਦੇਵਾਂਗੇ, ਸਾਡਾ ਸਾਥ ਦਿਓ ਨਸ਼ਾ ਵਿਰੁੱਧ। ਵਾਹਿਗੁਰੂ। ਜੇ ਕੋਈ ਹੋਰ ਜ਼ਰੂਰ ਕਰਨੀ ਉਹ ਬੋਲ ਦਿੰਦੇ ਆ ਪਿੰਡ ਦੀ ਕੋਈ ਹੋਰ।
ਆ ਗੱਬੇ ਆ ਕਹਾਂ ਉਰੇ ਆ ਕਹਾਂ ਆ ਸਾਈਨ ਕਰ ਪਹਿਲਾਂ ਮੈਂ
ਲਵਾਣਾ ਵਿਖੇ ਅੱਜ ਮਿਤੀ 5 ਤਰੀਕ ਨੂੰ ਪਿੰਡ ਲਵਾਣਾ ਵਿਖੇ ਨਸ਼ਾ ਵਿਰੁੱਧ ਭਾਰੀ ਇਕੱਠ ਹੋਇਆ, ਜਿਸ ਵਿੱਚ ਪਿੰਡ ਦੇ ਨੌਜਵਾਨਾਂ ਵੱਲੋਂ ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਦਿਖਾਈ ਦਿੱਤਾ। ਨੌਜਵਾਨਾਂ ਨੇ ਪ੍ਰਣ ਕੀਤਾ ਕਿ ਅਸੀਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰ ਦਾਂਗੇ, ਸੰਗਠਨ ਕਰਾਂਗੇ, ਜਿਸ ਵਿੱਚ ਕਰਮਜੀਤ ਸਿੰਘ, ਜਸਪ੍ਰੀਤ ਸਿੰਘ, ਹਰਜਿੰਦਰ ਸਿੰਘ, ਜਗਤਾਰ ਸਿੰਘ, ਗੁਰਦਰਸ਼ਨ ਸਿੰਘ, ਐਦਾਂ ਕਰਕੇ 30 ਬੰਦਿਆਂ ਨੇ ਆਪਦਾ ਨਾਂ ਲਿਖਾਏ ਨੇ। ਅਸੀਂ ਇਹ ਕਮੇਟੀ ਮਾਨਯੋਗ ਡੀਐਸਪੀ ਨਾਭਾ ਨੂੰ ਵੀ ਦੇਵਾਂਗੇ, ਐਸਐਸਪੀ ਪਟਿਆਲਾ ਨੂੰ ਵੀ ਦੇਵਾਂਗੇ, ਸਾਡਾ ਸਾਥ ਦਿਓ ਨਸ਼ਾ ਵਿਰੁੱਧ। ਜੇ ਕੋਈ ਹੋਰ ਕਰਨੀ ਉਹ ਬੋਲ ਦਿੰਦੇ ਆ ਪਿੰਡ ਦੀ।
ਆ ਗੱਪੇ ਆ ਕਹਾਂ ਉਰੇ ਆ ਕਹਾਂ ਆ ਸਾਈਨ ਕਰ।
ਲਵਾਣਾ ਵਿਖੇ ਅੱਜ ਮਿਤੀ 5 ਤਰੀਕ ਨੂੰ ਪਿੰਡ ਲਵਾਣਾ ਵਿਖੇ ਨਸ਼ਾ ਵਿਰੁੱਧ ਭਾਰੀ ਇਕੱਠ ਹੋਇਆ, ਜਿਸ ਵਿੱਚ ਪਿੰਡ ਦੇ ਨੌਜਵਾਨਾਂ ਵੱਲੋਂ ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਦਿਖਾਈ ਦਿੱਤਾ। ਨੌਜਵਾਨਾਂ ਨੇ ਪ੍ਰਣ ਕੀਤਾ ਕਿ ਅਸੀਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰ ਦਾਂਗੇ, ਸੰਗਠਨ ਕਰਾਂਗੇ, ਜਿਸ ਵਿੱਚ ਕਰਮਜੀਤ ਸਿੰਘ, ਜਸਪ੍ਰੀਤ ਸਿੰਘ, ਹਰਜਿੰਦਰ ਸਿੰਘ, ਜਗਤਾਰ ਸਿੰਘ, ਗੁਰਦਰਸ਼ਨ ਸਿੰਘ, ਐਦਾਂ ਕਰਕੇ 30 ਬੰਦਿਆਂ ਨੇ ਆਪਦਾ ਨਾਂ ਲਿਖਾਏ ਨੇ। ਅਸੀਂ ਇਹ ਕਮੇਟੀ ਮਾਨਯੋਗ ਡੀਐਸਪੀ ਨਾਭਾ ਨੂੰ ਵੀ ਦੇਵਾਂਗੇ, ਐਸਐਸਪੀ ਪਟਿਆਲਾ ਨੂੰ ਵੀ ਦੇਵਾਂਗੇ, ਸਾਡਾ ਸਾਥ ਦਿਓ ਨਸ਼ਾ ਵਿਰੁੱਧ। ਵਾਹਿਗੁਰੂ। ਜੇ ਕੋਈ ਹੋਰ ਜ਼ਰੂਰ ਕਰਨੀ ਉਹ ਬੋਲ ਦਿੰਦੇ ਆ ਪਿੰਡ ਦੀ।
ਆ ਗੱਬੇ ਆ ਕਹਾਂ ਉਰੇ ਆ ਕਹਾਂ ਆ ਸਾਈਨ ਕਰ ਪਹਿਲਾਂ ਮੈਂ
ਲਵਾਣਾ ਵਿਖੇ ਅੱਜ ਮਿਤੀ 5 ਤਰੀਕ ਨੂੰ ਪਿੰਡ ਲਵਾਣਾ ਵਿਖੇ ਨਸ਼ਾ ਵਿਰੁੱਧ ਭਾਰੀ ਇਕੱਠ ਹੋਇਆ, ਜਿਸ ਵਿੱਚ ਪਿੰਡ ਦੇ ਨੌਜਵਾਨਾਂ ਵੱਲੋਂ ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਦਿਖਾਈ ਦਿੱਤਾ। ਨੌਜਵਾਨਾਂ ਨੇ ਪ੍ਰਣ ਕੀਤਾ ਕਿ ਅਸੀਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰ ਦਾਂਗੇ, ਸੰਗਠਨ ਕਰਾਂਗੇ, ਜਿਸ ਵਿੱਚ ਕਰਮਜੀਤ ਸਿੰਘ, ਜਸਪ੍ਰੀਤ ਸਿੰਘ, ਹਰਜਿੰਦਰ ਸਿੰਘ, ਜਗਤਾਰ ਸਿੰਘ, ਗੁਰਦਰਸ਼ਨ ਸਿੰਘ, ਐਦਾਂ ਕਰਕੇ 30 ਬੰਦਿਆਂ ਨੇ ਆਪਦਾ ਨਾਂ ਲਿਖਾਏ ਨੇ। ਅਸੀਂ ਇਹ ਕਮੇਟੀ ਮਾਨਯੋਗ ਡੀਐਸਪੀ ਨਾਭਾ ਨੂੰ ਵੀ ਦੇਵਾਂਗੇ, ਐਸਐਸਪੀ ਪਟਿਆਲਾ ਨੂੰ ਵੀ ਦੇਵਾਂਗੇ, ਸਾਡਾ ਸਾਥ ਦਿਓ ਨਸ਼ਾ ਵਿਰੁੱਧ।
ਜਿੰਦਾ ਲਾਉਣਾ ਸੀ ਤੁਹਾਡੇ ਭਾਈ
ਆਪਣੇ ਆਪਣੇ ਦੂਏ ਪਾਸੇ ਨੇ ਆਪਣੀ ਭਾਈ ਵੀ ਆ ਕੇ ਕਹਿੰਦੇ
ਸਤਿ ਸ਼੍ਰੀ ਅਕਾਲ ਨਹੀਂ ਉਹਦੀ ਬਿਨਾਂ ਗੱਲ ਤੋਂ
ਸਹੀ ਗੱਲ ਆ।
ਅਗਲੇ ਨੂੰ ਪਤਾ ਇਹਨੂੰ ਸਾਰਾ।
ਹੂੰ।
ਜਿੰਦਾ ਵੀ 200 ਵਾਲਾ ਲਾਉਣਾ ਪਊਗਾ ਬੜਾ। ਹੁਣ ਅਗਲਾ ਜਦ ਨਾਲ ਫਿਰ ਕਿੱਥੇ ਹੋਊਗਾ ਭੈਣ। ਨਾਲ ਬੋਲ ਵੀ ਦਿਓ ਵੀ ਇਹ ਭਾਈ ਉੱਥੇ ਖੁੱਲੂਗਾ ਜਿੱਦੇ ਕੋਈ ਸਮਾਗਮ ਪ੍ਰੋਗਰਾਮ ਹੋਊਗਾ।
ਇਹਨੂੰ ਵੀ ਤੋੜੋ ਨਾ, ਫਿਰ ਕਾਰਵਾਈ ਹੋਊਗੀ।
ਇਹ ਅੱਜ ਜੀ ਮੈਂਬਰ ਸਾਹਿਬ, ਮੈਂਬਰ ਸਾਹਿਬਾਨਾਂ ਤੇ ਪੰਚਾਇਤ ਵੱਲੋਂ ਜਿੰਦਾ ਲਾਇਆ ਜਾ ਰਿਹਾ ਥਾਈ ਨੂੰ। ਇਹ ਥਾਈ ਨੂੰ ਜਿੰਦਾ ਜਦੋਂ ਖੁੱਲੂਗਾ ਜਦੋਂ ਕੋਈ ਪ੍ਰੋਗਰਾਮ ਆ। ਜੇ ਕਿਸੇ ਨੇ ਤਾਸ਼ ਖੇਡਣ ਨੂੰ ਜਾਂ ਕੋਈ ਸ਼ਰਾਰਤ ਕਰਨ ਨੂੰ ਜਿੰਦਾ ਖੋਲ੍ਹ ਲਿਆ, ਉਹ ਫਿਰ ਪੜ੍ਹਿਆ ਵਿਚਾਰ ਨੇ। ਹਾਂ, ਨਸ਼ਾ ਕਰਦਾ ਕਿਸੇ ਵੀ ਪ੍ਰਕਾਰ ਦਾ, ਬਸ ਜੇ ਥਾਈ ਨੂੰ ਜਿੰਦਾ ਖੋਲ੍ਹ ਲਿਆ, ਟੁੱਟ ਗਿਆ, ਪਤਾ ਲੱਗ ਗਿਆ, ਪਤਾ ਤਾਂ ਲੱਗੇ ਜਾਂਦਾ ਵੀ ਕਿਹੜੇ ਬੰਦੇ ਨੇ ਖੋਲ੍ਹਿਆ, ਬਸ ਉਹ ਆਪਦਾ ਸੋਚ ਲਈ ਵੀ ਤਾਂ ਫਿਰ ਉਹਦੇ ਨਾਲ ਬਣੂਗਾ।
ਜਾਂ ਟੁੱਟ ਗਿਆ।
ਜਾਂ ਕੰਧ ਟੱਪਦਾ ਦੇਖ ਲਿਆ।
ਹਾਂ, ਜਾਂ ਕੰਧ ਟੱਪਦਾ ਦੇਖ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਲਵਾਣਾ ਵਿਖੇ ਇੱਕ ਭਾਰੀ ਇਕੱਠ ਹੋਇਆ ਨਸ਼ਿਆਂ ਵਿਰੁੱਧ। ਸਾਰੇ ਕਮੇਟੀ ਦੇ ਵਿੱਚ 35-40 ਕਮੇਟੀ ਮੈਂਬਰ ਬਣੇ ਨੇ, ਜਿਨ੍ਹਾਂ ਨੇ ਇਹ ਪ੍ਰਣ ਕੀਤਾ ਵੀ ਅਸੀਂ ਚਿੱਟੇ ਨੂੰ ਜੜ੍ਹੋਂ ਖਤਮ ਕਰਾਂਗੇ। ਜਿਹੜੇ ਨੌਜਵਾਨ ਨਸ਼ਾ ਕਰਦੇ ਨੇ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹਨੂੰ ਕੋਹੜ ਨੂੰ ਵੱਢੋ। ਤੁਹਾਨੂੰ ਕੋਈ ਦਵਾਈ ਦੀ ਲੋੜ ਆ ਜਾਂ ਕਿਸੇ ਤਰ੍ਹਾਂ ਦੀ ਸਾਡੀ ਮਦਦ ਦੀ ਲੋੜ ਆ, ਕਮੇਟੀ ਤੁਹਾਡੇ ਨਾਲ ਖੜ੍ਹੀ ਆ। ਬਾਕੀ ਦੂਜੇ ਪਿੰਡ ਦੇ ਹੋਰ ਜਿਹੜੇ ਪਿੰਡ ਦੇ ਵੇਚਣ ਆਉਂਦੇ ਨੇ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੇ ਤੋਂ ਕੋਈ ਇਹੋ ਜਿਹਾ ਕਦਮ ਨਾ ਉੱਠਿਆ ਜਾਵੇ ਵੀ ਕੱਲ੍ਹ ਨੂੰ ਫਿਰ ਤੁਸੀਂ ਉਹਦਾ ਨੁਕਸਾਨ ਹੋਵੇ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਡੇ ਪਿੰਡ ਨੂੰ ਬਖਸ਼ ਦਿਓ, ਸਾਡੇ ਪਿੰਡ ਨਸ਼ਾ ਨਾ ਵੇਚਣ ਆਓ। ਖੁਸ਼ਪ੍ਰੀਤ ਸਿੰਘ 24 ਸਾਲ ਦਾ ਜਿਹੜਾ ਓਵਰਡੋਜ਼ ਨਾਲ ਮਰ ਚੁੱਕਿਆ ਨਹਿਰ ਤੇ। ਹੋਰ ਵੀ ਪੰਜ ਛੇ ਨੌਜਵਾਨ ਇਹ ਚਿੱਟੇ ਦੀ ਭੇਟ ਚੜ੍ਹੇ ਨੇ, ਜਿਹਦੇ ਕਾਰਨ ਅੱਜ ਪਿੰਡ ਦੇ ਵਿੱਚ ਭਾਰੀ ਇਕੱਠ ਹੋਇਆ। ਪਿੰਡ ਵਾਸੀਆਂ ਦੇ ਕਮੇਟੀ ਬਣੀ, ਕਮੇਟੀ ਵਿੱਚ ਪ੍ਰਣ ਕੀਤਾ ਵੀ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਪਿੰਡ ਵਿੱਚ ਨਹੀਂ ਵੜਨ ਦੇਵਾਂਗੇ, ਨਾ ਵੇਚਣ ਦੇਵਾਂਗੇ, ਨਾ ਪੀਣ ਦੇਵਾਂਗੇ। ਅਸੀਂ ਬੇਨਤੀ ਕਰਦੇ ਹਾਂ ਸਾਰੇ ਪੀਣ ਵਾਲਿਆਂ ਨੂੰ ਵੀ ਜੇ ਤੁਹਾਨੂੰ ਕੋਈ ਦਿੱਕਤ ਆ, ਸਾਨੂੰ ਦੱਸੋ, ਅਸੀਂ ਤੁਹਾਨੂੰ ਦਵਾਈ ਦਵਾ ਕੇ ਲੈ ਕੇ ਆਉਣੇ ਆ। ਤੇ ਇੱਕ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਚਾਹੇ ਕੋਈ ਬਾਬਾ ਜਾਤੀ ਬੈਠਾ ਮੜ੍ਹੀਆਂ ਦੇ ਵਿੱਚ, ਚਾਹੇ ਕੋਈ ਆਪਣੇ ਇੱਧਰ ਟਿੱਬਿਆਂ 'ਚ ਮੜ੍ਹੀਆਂ 'ਚ ਬਹਿ ਕੇ, ਚਾਹੇ ਕੋਈ ਸੁੱਖਾ ਪੀਂਦਾ, ਕੁਛ ਵੀ ਕਰਦਾ, ਉਹ ਆਪਦਾ ਪੜਾਅ ਵਿਚਾਰ ਲਓ। ਅਸੀਂ ਵੀਡੀਓ ਬਣਾ ਕੇ ਭੇਜਾਂਗੇ, ਫਿਰ ਕੱਲ੍ਹ ਨੂੰ ਕਹੇਂਗੇ ਵੀ ਸਾਨੂੰ ਦੱਸਿਆ ਨਹੀਂ ਤੀ। ਮੈਂ ਆਪ ਵੀਡੀਓ ਬਣਾ ਕੇ ਕਮੇਟੀ ਦੇ ਤੌਰ ਤੇ ਭੇਜੂੰਗਾ ਐਸਐਸਪੀ ਸਾਹਿਬ ਨੂੰ ਵੀ ਆਹ ਦੇਖੋ ਜੀ, ਆਹ ਕੁਛ ਹੋ ਰਿਹਾ ਸਾਡੇ ਪਿੰਡ।
ਅੱਜ ਪਿੰਡ ਲਵਾਣਾ ਟੇਕੂ ਦੇ ਸਾਰੇ ਨੌਜਵਾਨਾਂ ਵੱਲੋਂ ਇੱਕ ਸੰਗਠਨ ਕੀਤਾ ਗਿਆ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਸੀ ਯੁੱਧ ਨਸ਼ਿਆਂ ਵਿਰੁੱਧ, ਪਰ ਯੁੱਧ ਨਸ਼ਿਆਂ ਵਿਰੁੱਧ ਚੱਲ ਤਾਂ ਪਿਆ, ਪਰ ਉਹਦੇ ਵਿੱਚ ਕੋਈ ਨਸ਼ੇ ਨੂੰ ਠੱਲ੍ਹ ਨਹੀਂ ਪਈ ਹੈਗੀ। ਇਸ ਕਰਕੇ ਸਾਡੇ ਪਿੰਡ ਲਵਾਣਾ ਕਰਮੂ ਟੇਕੂ, ਲਵਾਣਾ ਟੇਕੂ, ਪਿੰਡ ਲਵਾਣਾ ਕਰਮੂ ਦੇ ਦੋਨੇ ਪਾਸਿਆਂ ਦੇ ਨੌਜਵਾਨਾਂ ਨੇ ਇੱਕ ਕਮੇਟੀ ਬਣਾਉਣ ਦਾ ਜੋ ਉਪਰਾਲਾ ਕਰਿਆ। ਅੱਜ ਸਾਡੇ ਪਿੰਡ ਲਵਾਣਾ ਟੇਕੂ ਦੇ ਗੁਰਦੁਆਰੇ ਸਾਰੇ ਪਿੰਡ ਇਕੱਠੇ ਹੋਏ ਵੇ ਨੇ ਤੇ ਉਹਦੇ ਵਿੱਚ ਸਾਰੇ ਨੌਜਵਾਨ ਇੱਕ ਨਵੀਂ ਕਮੇਟੀ ਬਣਾ ਰਹੇ ਨੇ ਵੀ ਕਮੇਟੀ ਬਣਾ ਕੇ ਜਿਹੜਾ ਵੀ ਨੌਜਵਾਨ ਨਸ਼ਾ ਕਰਦਾ, ਉਹਨੂੰ ਨਸ਼ਾ ਛਡਾਉਣ ਦਾ ਇਹ ਉਹ ਕਰਾਂਗੇ, ਉਪਰਾਲਾ ਕਰਾਂਗੇ ਤੇ ਜੇ ਉਹਨੂੰ ਕੋਈ ਦਵਾਈ ਬੂਟੀ ਦੀ ਲੋੜ ਹੋਊਗੀ, ਉਹਨੂੰ ਵੀ ਉਹ ਦਵਾਈ ਵੀ ਦਵਾਈ ਜਾਊਗੀ। ਤੇ ਇਸ ਕਰਕੇ ਸਾਰੇ ਪਿੰਡ ਦੇ ਨੌਜਵਾਨਾਂ ਤੋਂ ਸਾਈਨ ਵੀ ਕਰਵਾਏ ਨੇ ਤੇ ਇੱਕ ਕਮੇਟੀ ਬਣਵਾ ਰਿਹਾ ਜੀ।
ਬਹੁਤ ਵਧੀਆ ਉਪਰਾਲਾ ਅੱਜ ਪਿੰਡ ਲਵਾਣਾ ਟੇਕੂ, ਕਰਮੂ ਤਿੰਨੇ ਪਿੰਡਾਂ ਨੂੰ ਇਕੱਠਾ ਕਰਕੇ ਕੀਤਾ ਗਿਆ ਜੀ, ਜੋ ਕਿ ਨੌਜਵਾਨ ਵਰਗ ਨੂੰ ਸੁਧਾਰ ਲਈ ਨੌਜਵਾਨਾਂ ਨੇ ਇੱਕ ਉਪਰਾਲਾ ਕੀਤਾ ਤਾਂ ਜੀ ਨਸ਼ੇ ਦੀ ਕੋਹੜ ਵੱਢ ਸਕੀਏ, ਤਾਂ ਕਿ ਆਪਣੇ ਪਿੰਡ ਨੂੰ ਆਪਣੇ ਲੈਵਲ 'ਤੇ ਸੁਧਾਰ ਸਕੀਏ। ਤੇ ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ ਵੀ ਪਿੰਡਾਂ ਦੇ ਮਾਹੌਲ ਬਹੁਤ ਹੀ ਗਮਗੀਨ ਹੋ ਚੁੱਕੇ ਨੇ ਤੇ ਨਿੱਤ ਨਵਾਂ ਮੁੰਡਾ ਆਪਣਾ ਕੋਈ ਨਾ ਕੋਈ ਨਸ਼ੇ ਦੀ ਆੜ 'ਚ ਮਿਲਦਾ। ਹਟਣ ਵਾਲਿਆਂ ਦੀ ਗਿਣਤੀ ਬਹੁਤ ਘੱਟ ਆ ਤੇ ਲੱਗਣ ਵਾਲਿਆਂ ਦੀ ਬਹੁਤ ਜ਼ਿਆਦਾ ਆ। ਸਰਕਾਰਾਂ ਨੂੰ ਵੀ ਅਪੀਲ ਹੈ ਸਾਡੀ ਤੇ ਅਸੀਂ ਆਪਣੇ ਆਪ ਲੈਵਲ 'ਤੇ ਪੱਧਰ 'ਤੇ ਮਾਣਯੋਗ ਆਪਣੇ SHO ਸਦਰ ਥਾਣਾ ਜੀ ਆਏ ਸੀਗੇ, ਉਹਨਾਂ ਨੇ ਵੀ ਸਾਡਾ ਬਹੁਤ ਵਧੀਆ ਸਾਥ ਦਿੱਤਾ ਵੀ ਅਸੀਂ ਇੱਕ ਕਮੇਟੀ ਰਜਿਸਟਰ ਕਰਾਵਾਂਗੇ ਤੇ ਜਿਸ ਵਿੱਚ ਉਪਰਾਲਾ ਕਰਾਂਗੇ, ਜਿੱਦਾਂ ਵੀ ਇਹਨਾਂ ਨੂੰ ਕੋਈ ਨਸ਼ਾ ਹਟਾਉਣ ਲਈ ਦਵਾਈ ਜਾਂ ਕੁਝ ਵੀ ਹੋ ਸਕਿਆ, ਅਸੀਂ ਆਪਣੇ ਵੱਲੋਂ ਚੀਜ਼ਾਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ। ਜਿੰਨਾ ਹੋ ਸਕਿਆ ਪਿੰਡ ਸਾਡਾ ਸਾਡੇ ਨਾਲ ਹੈ। ਸੋ ਸਾਡੀ ਇਹ ਅਪੀਲ ਆ ਵੀ ਹਰ ਬੰਦੇ ਨੂੰ ਇਹ ਉਪਰਾਲਾ ਆਪਣੇ ਪਿੰਡ ਵਿੱਚ ਕਰਨਾ ਚਾਹੀਦਾ ਤਾਂ ਕਿ ਪਿੰਡ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ।